ਅੱਜ ਖੁਸ਼ੀ ਦਾ ਮਕਾਮ ਹੈ ਕਿ ਸਾਡੇ ਸ਼ਹਿਰ ਦਾ ਇੱਕ ਬਹੁਤ ਸਰਮੌਰ ਏਰੀਆ ਜਿਹਨੂੰ ਅਪਾ ਆਰੀਆ ਨਗਰ ਕਹਿੰਦੇ ਆ ਅੱਜ ਉੱਥੇ ਆਏ ਆ ਔਰ ਇਹ ਜਿਹੜੀ ਧਰਮਸ਼ਾਲਾ ਉਹ ਪਿਛਲੇ ਕਈ ਸਾਲਾਂ ਤੋਂ ਇਹ ਬੜੀ ਸੀਗੀ ਪਰ ਜਿਉ ਜਿਉ ਵੱਸੋ ਵਧੀ ਲੋਕਾਂ ਦੀ ਆ ਜ਼ਰੂਰਤਾਂ ਵਧੀਆਂ ਤੇ ਇਹਦੀ ਜਿਹੜੀ ਰੈਨੋਵੇਸ਼ਨ ਸੀਗੀ ਉਹ ਲਈ ਬਹੁਤ ਜ਼ਰੂਰੀ ਸੀਗੀ ਔਰ ਉਹਦੇ ਨਾਲ-ਨਾਲ ਕਿਉਂਕਿ ਏਰੀਆ ਵੱਧ ਗਿਆ ਪੋਪੂਲੇਸ਼ਨ ਵੱਧ ਗਈ ਲੋਕਾਂ ਦੀ ਆ ਜਰੂਰਤਾਂ ਵੱਧ ਗਈਆਂ ਔਰ ਉਹਦੇ ਵਾਸਤੇ ਇਹਨੂੰ ਡਬਲ ਸਟੋਰੀ ਕਰਨਾ ਜ਼ਰੂਰੀ ਸੀਗਾ ਉਹਦੇ ਵਾਸਤੇ ਮੇਰੇ ਕੋਲ ਮਨਦੀਪ ਜੀ ਸਾਡੇ ਮੱਖਣ ਜੀ ਜਿਹੜੇ ਮੇਰੇ ਨਾਲ ਐਮਸੀ ਵੀ ਰਹੇ ਨੇ ਰਾਜਕੁਵਰ ਜੀ ਇਹਨਾਂ ਨੇ ਵੀ ਮਿਲਣ ਆਲੇ ਬਤੌਰ ਐਮਸੀ ਕੰਮ ਕੀਤਾ ਪੰਮੀ ਜੀ ਤਲਕ ਜੀ ਇਹ ਸਾਰੇ ਮੇਰੇ ਕੋਲ ਬਲਵਿੰਦਰ ਜੀ ਮੰਗੇ ਜੀ ਆਏ ਔਰ ਇਹਨਾਂ ਨੇ ਇੱਕ ਗੱਲ ਕਹੀ ਵੀ ਇਹ ਧਰਮਸ਼ਾਲਾ ਵਾਸਤੇ ਕੁਝ ਨਾ ਕੁਝ ਪੈਸੇ ਦਾ ਪ੍ਰੋਵੀਜ਼ਨ ਕੀਤਾ ਜਾਵੇ ਮੈਂ ਸਮਝਦਾ ਵੀ ਇਹ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਨਗਰ ਕਾਉਂਸਲ ਦੀ ਜ਼ਿੰਮੇਵਾਰੀ ਸਿਗੀ ਪਰ ਪਤਾ ਨਹੀਂ ਕਿਉਂ ਉਹ ਜ਼ਿੰਮੇਵਾਰੀ ਨੂੰ ਉਹ ਨਹੀਂ ਸਮਝ ਸਕੇ ਲੋਕਾਂ ਦੀ ਜ਼ਰੂਰਤ ਨੂੰ ਨਹੀਂ ਸਮਝ ਸਕੇ ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਮਨਦੀਪ ਜੀ ਨੂੰ ਮੱਖਣ ਜੀ ਨੂੰ ਰਾਜ ਜੀ ਨੂੰ ਵੀ ਤੁਸੀਂ ਚਿੰਤਾ ਨਾ ਕਰੋ ਆਪਾਂ ਤੁਹਾਡਾ ਕੇਸ ਜਿਹੜਾ ਉੱਪਰ ਲੜਾਂਗੇ ਹੋਰੇ ਦੇ ਲਈ ਵਧੀਆ ਇਹਨੂੰ ਬਣਾਵਾਂਗੇ ਮੈਂ ਸਾਡੇ ਐਕਸੀਡੈਂਟ ਜਸਪ੍ਰੀਤ ਜੀ ਜਿਹੜੇ ਪੀ ਡਬਲਯੂ ਡੀ ਦੇ ਨੇ ਔਰ ਲਵਜੀਤ ਜੀ ਐਸ ਡੀਓ ਉਹ ਵੀ ਇੱਥੇ ਹਾਜ਼ਰ ਨੇ ਇਹਨਾਂ ਨੇ ਫਿਰ ਆ ਕੇ ਇਹਦਾ ਸਾਰਾ ਮੁਆਇਨਾ ਕੀਤਾ ਇਹਦਾ ਐਸਟੀਮੇਟ ਬਣਾਇਆ ਔਰ ਮੈਨੂੰ ਇਹ ਹੈਰਾਨਗੀ ਹੋਈ ਵੀ ਇਹਨਾਂ ਨੇ 27 ਲੱਖ ਰੁਪਏ ਦਾ ਐਸਟੀਮੇਟ ਜਿਹੜਾ ਉਹ ਬੰਦਰੀ ਤਿਆਰ ਕੀਤਾ ਤੇ ਮੈਂ ਕਿਹਾ ਕੋਈ ਗੱਲ ਨਹੀਂ ਆਰੀਆ ਨਗਰ ਸਾਡੇ ਸ਼ਹਿਰ ਦਾ ਖਨਵਾਰ ਨਗਰ ਹੈ ਜਿਵੇਂ ਮੈਂ ਪਹਿਲਾਂ ਹੀ ਕਿਹਾ ਲੋਕ ਮਿਹਨਤੀ ਨੇ ਵਧੀਆ ਵੱਸੋ ਆ ਸੋ ਮੈਂ ਕਿਹਾ ਵੀ ਇਹ 27 ਲੱਖ ਰੁਪਏ ਹੀ ਇੱਥੇ ਲਾਵਾਂਗੇ ਮੈਂ ਉਸ ਗੱਲ ਨੂੰ ਭਗਵੰਤ ਮਾਨ ਜੀ ਦੀ ਸਰਕਾਰ ਅੱਗੇ ਪੇਸ਼ ਕੀਤਾ ਔਰ ਮੈਂ ਅੱਜ ਇਲਾਕੇ ਵੱਲੋਂ ਹਰਪਾਲ ਚੀਮਾ ਜੀ ਦਾ ਸਾਡੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਸ੍ਰੀ ਹਰਪਾਲ ਸਿੰਘ ਚੀਮਾ ਜੀ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ 27 ਲੱਖ ਰੁਪਇਆ ਮਨਜ਼ੂਰ ਕਰਾ ਕੇ ਪੀ ਡਬਲਯੂ ਡੀ ਔਰ ਬੀ ਐਂਡ ਆਰ ਨੂੰ ਦਿੱਤਾ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਜਦੋਂ ਚੀਮਾ ਸਾਹਿਬ ਗੁਰਦਾਸਪੁਰ ਆਏ ਤੇ ਮੇਰੇ ਨਾਲ ਮੱਖਣ ਜੀ ਮਨਦੀਪ ਹੋਣੀ ਔਰ ਰਾਜਕਬੜ ਜੀ ਔਰ ਸਾਰੇ ਸਾਥੀ ਉੰਗਾਈ ਦੀ ਅਸੀਂ ਉਹਨਾਂ ਨੂੰ ਮਿਲੇ ਔਰ ਇਹਨਾਂ ਨੇ ਕਿਹਾ ਵੀ ਇਹ ਬਹੁਤ ਜ਼ਰੂਰੀ ਆ ਔਰ ਉਹਨਾਂ ਨੇ ਕਿਹਾ ਬਿਲਕੁਲ ਜਿੰਦਾ ਨਾ ਕਰੋ ਅਗਲੇ ਮਹੀਨੇ ਦਾ ਕਰਦਵਾਲਾ ਸੋ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਗੁਰੂ ਰਵਿਦਾਸ ਮਹਾਰਾਜ ਜੀ ਦੀ ਮੈਂ ਕਹਿੰਦਾ ਵੀ ਉਹਨਾਂ ਦੀ ਅਸ਼ੀਰਵਾਦ ਦੇ ਨਾਲ ਉਹ ਜਿਹੜਾ ਪੈਸਾ ਜਿਹੜਾ ਜਾ ਗਿਆ ਔਰ ਅੱਜ ਇਹਦਾ ਕੰਮ ਆਉਣ ਵਾਲੇ ਦਿਨਾਂ ਵਿੱਚ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਦਾ ਜਾਊਗਾ ਔਰ ਮੇਰੀ ਇੱਕੋ ਹੀ ਬੇਨਤੀ ਆ ਜਸਪ੍ਰੀਤ ਜੀ ਐਕਸ਼ਨ ਸਾਹਿਬ ਲਵਜੀਤ ਜੀ ਜੈ ਸਾਹਿਬ ਵੀ ਇੱਥੇ ਨੇ ਇੱਕ ਗੱਲ ਦਾ ਖਿਆਲ ਰੱਖਿਓ ਇਹ ਗੁਰੂ ਆ ਦਾ ਘਰ ਆ ਹਾਂਜੀ ਇਸ ਕਰਕੇ ਇੱਥੇ ਲੋਕਾਂ ਨੇ ਆਪਣੇ ਦੁੱਖ ਤੇ ਸੁੱਖ ਦੇ ਪ੍ਰੋਗਰਾਮ ਕਰਨੇ ਨੇ ਇਹਦੇ ਵਿੱਚ ਕਿਸੇ ਗੱਲ ਦੀ ਕਸਰ ਨਾ ਰਹੇ ਕੰਮ ਠੇਕੇਦਾਰ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਦੇ ਵਿੱਚ ਪਚਾਣ ਦੀ ਗੱਲ ਨਾ ਕੋਸ਼ਿਸ਼ ਕਰੇ ਇਹਦੇ ਦੀ ਕੋਸ਼ਿਸ਼ ਕਰੇ ਵੀ ਗੁਰੂ ਘਰ ਦਾ ਕੰਮ ਇਹ ਚੰਗਾ ਬੁਨਿਆਰੀ ਔਰ ਵਧੀਆ ਕੁਆਲਿਟੀ ਵਾਲਾ ਹੋਵੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨੂੰ ਵਰਤ ਸਕਣ ਦੂਸਰੀ ਮੈਂ ਬੇਨਤੀ ਕਰੂੰਗਾ ਕਿ ਇਹ ਪੈਸਾ ਕੋਈ ਸਰਕਾਰ ਦਾ ਆਪਣਾ ਨਹੀਂ ਲੋਕਾਂ ਦਾ ਜੋ ਟੈਕਸ ਇਕੱਠਾ ਹੁੰਦਾ ਉਹ ਜਿਹੜਾ ਪੈਸਾ ਇਹ ਹੈਗਾ ਇਸ ਕਰਕੇ ਜਿਹੜੀ ਇੱਥੋਂ ਦੀ ਟੀਮ ਹੈ ਉਹ ਜ਼ਰੂਰ ਐਕਸ਼ਨ ਸਾਹਿਬ ਤੁਸੀਂ ਵੀ ਇਨਸਟਰਕਸ਼ਨਾਂ ਦੇ ਦਿਓ ਵੀ ਇਹਨਾਂ ਦੀ ਰਹਿਨਵਾਈ ਥੱਲੇ ਇਹਨਾਂ ਦੀ ਸੁਪਰਵਾਈਜ਼ਨ ਥੱਲੇ ਚੰਗਾ ਕੰਮ ਹੋਵੇ ਔਰ ਜਿਸ ਵਕਤ ਲੋਕ ਆਪ ਸੁਪਰਵਾਈਜ਼ ਕਰਨਗੇ ਤੇ ਮੈਂ ਸਮਝਦਾ ਵੀ ਆਪੇ ਹੀ ਕੰਮ ਚੰਗਾ ਹੋਏਗਾ ਜਦੋਂ ਅਸੀਂ ਆਪਣੇ ਘਰ ਦਾ ਲੈਂਟਰ ਪਾਉਂਦੇ ਆ ਤੇ ਉਹ ਲੈਂਟਰ ਕਈ ਕਈ ਸਾਲ ਲੱਗ ਜਾਂਦਾ ਤਿੰਨ ਤਿੰਨ ਚਾਰ ਚਾਰ ਪੀੜੀਆਂ ਲੱਗ ਜਾਂਦੀਆਂ ਨੇ ਇਹ ਵੀ ਤੁਹਾਡਾ ਆਪਣਾ ਘਰ ਹੈ ਇੱਥੇ ਇੱਥੇ ਲੋਕਾਂ ਨੇ ਆਪਣੇ ਦੋਖਸੋਖ ਦੇ ਪ੍ਰੋਗਰਾਮ ਕਰਨੇ ਨੇ ਸੋ ਇਸ ਕਰਕੇ ਵਧੀਆ ਕੰਮ ਕਰਾਇਓ ਜੀ ਔਰ ਮੈਨੂੰ ਅੱਜ ਖੁਸ਼ੀ ਆ ਕਿ ਆਵਾਜ਼ੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਗਰਦਾਸਪੁਰ ਦੇ ਸਰਵਪੱਖੀ ਵਿਕਾਸ ਲਈ ਵਚਨਬੱਧ ਆ ਅੱਜ ਦੇ ਇਸ ਪਾਵਨ ਤੇ ਪਵਿੱਤਰ ਮੌਕੇ ਦੇ ਉੱਪਰ ਰਮਨ ਬੈਲ ਜੀ ਹੈਲਥ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ ਸਾਹਿਬ ਪਹਿਲਾਂ ਵੀ ਇਹਨਾਂ ਦੀ ਬਦੌਲਤ ਸरां ਜਿਹੜੀ ਸੀ ਆਰੀ ਨਗਰ ਮਹੱਲੇ ਦੀ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਔਰ ਬਹੁਤ ਵੱਡਾ ਸਹਿਯੋਗ ਇਹਨਾਂ ਨੇ ਕੀਤਾ ਔਰ ਇਹ ਸਾਰੀ ਸरां ਜਿਹੜੀ ਸੀ ਬਣੀ ਸੀ ਹੁਣ ਦੁਬਾਰਾ 27 ਲੱਖ ਰੁਪਏ ਇਹਨਾਂ ਨੇ ਇਸ ਨਗਰ ਆਰੀ ਨਗਰ ਮਹੱਲੇ ਨੂੰ ਦਿੱਤਾ ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਮਹਾਰਾਜ ਜੀ ਕਿਰਪਾ ਕਰੇ ਇਹਨਾਂ ਨੂੰ ਤਲਕੀਆਂ ਬਖਸ਼ੇ ਚੜ੍ਹਦੀ ਕਲਾ 'ਚ ਰੱਖੇ ਔਰ ਇਸ ਨਗਰਵਾਲ ਇਹਨਾਂ ਦੇ ਇੱਕ ਵਿਸ਼ੇਸ਼ ਇਤਿਆਹ ਹਨ ਔਰ ਇਸ ਨਗਰ ਦੇ ਨਾਲ ਇਹਨਾਂ ਦਾ ਪ੍ਰੇਮ ਵੀ ਡਾਟਾ ਵਜਾ ਹੈ ਔਰ ਸਾਡਾ ਵੀ ਇਹਨਾਂ ਦੇ ਨਾਲ ਦਿਲੋਂ ਪ੍ਰੇਮ ਆ ਅਸੀਂ ਵੀ 24 ਘੰਟੇ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਅਸੀਂ ਤੁਹਾਡੇ ਨਾਲ ਖੜੇ ਆਂ ਬੈਲ ਸਾਹਿਬ ਜਿੱਥੇ ਵੀ ਖੜੇ ਕਰੋਗੇ ਤੁਹਾਡੇ ਨਾਲ ਆ ਜੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਦੇ